ਮੈਡਮ ਕਹਿੰਦੇ ਵੀ ਜੇ ਤੁਸੀਂ ਪਤਲੇ ਹੋਏ, ਮੈਂ ਮੋਟੀ ਹੋਈ, ਫੋਟੋ ਨਹੀਂ ਸੋਹਣੀ ਲੱਗਣੀ ਹੈ। ਬਾਈ, ਅੱਜ ਵਾਲੀ ਵੀਡੀਓ ਤੁਹਾਡੀ ਸਿਹਤ ਨਾਲ ਜੁੜੀ ਆ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਆ ਜਿਹੜੀ ਡਾਇਰੀ ਵੇਖ ਰਹੇ ਹੋ, ਇਹ ਕੋਈ ਹਿਸਾਬ ਕਿਤਾਬ ਵਾਲੀ ਨਹੀਂ ਹੈਗੀ। ਇੱਕ ਮਹੀਨੇ 'ਚ ਇੱਕ ਜ਼ਰੂਰ ਭਰ ਜਾਂਦੀ ਆ, ਕਿਉਂਕਿ ਬਾਈ ਉਰੀ ਤੇ ਵਜ਼ਨ ਘਟਾਉਣ ਵਾਲਿਆਂ ਦਾ ਹਿਸਾਬ ਕਿਤਾਬ ਲਿਖਦੇ ਆ। ਪਰ ਤੁਸੀਂ ਕਿੰਨਾ ਭਾਰ ਘਟਾਇਆ?
ਨੌਂ ਕਿਲੋ ਘਟਾਇਆ ਜੀ ਦੋ ਮਹੀਨਿਆਂ ਦੇ ਵਿੱਚ।
ਦੋ ਮਹੀਨਿਆਂ ਦੇ ਵਿੱਚ ਨੌਂ ਕਿਲੋ। ਬਾਈ, ਤੁਸੀਂ ਕਿੰਨਾ ਘਟਾਇਆ?
ਮੈਂ ਇੱਕ ਮਹੀਨੇ ਦੇ ਵਿੱਚ ਅੱਠ ਕਿਲੋ ਘਟਾਇਆ ਜੀ।
ਪਹਿਲਾਂ ਕਿਹਨੇ ਘਟਾਇਆ ਤੁਹਾਡੇ ਚੋਂ?
ਪਹਿਲਾਂ ਮੈਂ ਘਟਾਇਆ ਜੀ।
ਫਿਰ ਰੀਸ ਹੋ ਗਈ।
ਹਾਂਜੀ।
ਮੈਡਮ ਕਹਿੰਦੇ ਵੀ ਜੇ ਤੁਸੀਂ ਪਤਲੇ ਹੋਏ, ਮੈਂ ਮੋਟੀ ਹੋਈ, ਫੋਟੋ ਨਹੀਂ ਸੋਹਣੀ ਲੱਗਣੀ ਹੈ। ਤੇ ਇੱਕ ਆ ਬਾਈ ਖੜਾ ਹੈਗਾ। ਬਾਈ, ਤੁਸੀਂ ਕਿੰਨਾ ਕੁ ਭਾਰ ਘਟਾ ਲਿਆ?
ਮੈਂ ਜੀ ਬਾਈ ਕਿਲੋ ਘਟਾਏ।
ਮੈਨੂੰ ਤਾਂ ਲੱਗਦਾ ਨਹੀਂ।
ਨਹੀਂ ਘਟਾਇਆ ਬਾਈ ਕਿਲੋ।
ਪਹਿਲਾਂ ਕਿੰਨਾ ਸੀ?
ਪਹਿਲਾਂ ਇੱਕ ਕੁਇੰਟਲ ਬਿਆਲੀ ਕਿਲੋ।
ਤਿੰਨ ਬੰਦਿਆਂ ਦੇ ਨਾਲ ਭਾਰ ਸੀ।
ਹਾਂ ਜੀ।
ਹੁਣ ਕਿੰਨਾ ਹੈਗਾ?
ਹੁਣ ਮੇਰੇ 'ਚ ਇੱਕ ਕੁਇੰਟਲ ਵੀਹ ਕਿਲੋ ਵਜਨ ਹੈ।
ਚਾਲੀ ਕਿਲੋ ਭਾਰ ਵੀਰ ਬਣ ਕੇ ਮੇਰੇ ਕਹੇ ਤੋਂ ਹੋਰ ਘਟਾ ਲਾ।
ਨਹੀਂ, ਹੋਰ ਘਟਾਉਣਾ, ਪੰਜਾਹ ਕਿਲੋ ਘਟਾਉਣਾ ਜੀ।
ਪੰਜਾਹ ਘਟਾਉਣਾ ਹੈਗਾ?
ਹਾਂ, ਹੁਣ ਤਾਂ ਜੀ ਪਹਿਲਾਂ ਸਾਹ ਚੜ੍ਹਦਾ ਸੀ, ਹੁਣ ਮੈਨੂੰ ਸਾਹ ਨਹੀਂ ਚੜ੍ਹਦਾ, ਮੈਂ ਪੰਜ ਕਿਲੋਮੀਟਰ ਤੁਰ ਕੇ ਜਾ ਸਕਦਾ।
ਚਲੋ। ਹੂੰ ਅੱਛਾ, ਕਈ ਬਿਮਾਰੀਆਂ ਵੀ ਠੀਕ ਹੋ ਗਈਆਂ ਮੰਨ ਲਓ।
ਹਾਂ ਜੀ, ਬਹੁਤ ਬਿਮਾਰੀਆਂ ਠੀਕ ਹਾਂ।
ਮੋਟਾਪਾ ਕਈ ਬਿਮਾਰੀਆਂ ਦੀ ਜੜ ਹੈਗਾ। ਤੇ ਜੇ ਮੈਂ ਬਾਈ ਆ ਸਰਦਾਰ ਜੀ ਬਾਰੇ ਦੱਸਤਾ ਨਾ, ਤੁਸੀਂ ਆਖੋਗੇ ਝੂਠ ਬੋਲਦਾ। ਤੇ ਸਰਦਾਰ ਜੀ, ਤੁਸੀਂ ਸੁਣ ਲਓ, ਕਿੰਨਾ ਭਾਰ ਘਟਾਇਆ ਜੀ?
ਬਵੰਜਾ ਕਿਲੋ ਜੀ।
ਕਿੰਨੇ ਟਾਈਮ 'ਚ ਜੀ?
ਅੱਠ ਮਹੀਨੇ ਜੀ।
ਪਹਿਲਾਂ ਕਿੰਨਾ ਭਾਰ ਸੀ ਜੀ?
ਇੱਕ ਸੌ ਸਤਾਈ।
ਤੇ ਹੁਣ ਜੀ?
ਹੁਣ ਪਝੱਤਰ।
ਨਾਲੇ ਕਹਿੰਦੇ ਤੁਹਾਡੀਆਂ ਕਈ ਬਿਮਾਰੀਆਂ ਵੀ ਠੀਕ ਹੋ ਗਈਆਂ।
ਵੱਡਾ ਪੇਟ, ਓਵਰ weight ਬਿਮਾਰੀ ਦੀ ਜੜ ਹੈ।
ਹੂੰ
ਜਿਹਦਾ ਵਧਿਆ ਉਹਨੂੰ ਦੱਸੇ ਵਿਚਾਰਾ ਨਾ, ਪਰ ਮੈਨੂੰ ਤਾਂ ਦੇਖ ਕੇ ਬੰਦਾ ਕਹਿੰਦਾ, ਬਾਪੂ ਕੀ ਪ੍ਰੋਬਲਮ ਆ?
ਹੂੰ
ਬਾਪੂ ਮੈਂ ਪ੍ਰੋਬਲਮ 'ਚ ਘਿਰਿਆ ਪਿਆ, ਸਾਰੇ ਲੈਬ ਦੇ ਟੈਸਟ ਗਲਤ ਨੇ।
ਹੂੰ
ਜਦੋਂ ਇਹ ਖਾਣਾ ਅੰਦਰ ਗਿਆ ਤੇ ਸਿਸਟਮ ਦੇ ਅੰਦਰ ਗਿਆ ਤੇ ਦੁੱਖ ਭੱਜ ਕੇ ਛੱਡ ਗਏ।
ਅੱਛਾ ਜੀ। ਕੀ ਕੀ ਕਹਿਣਾ ਚਾਹੋਗੇ ਜਿਹੜੇ ਮੋਟਾਪੇ ਤੋਂ ਪਰੇਸ਼ਾਨ ਨੇ?
ਟੋਟਲ ਮੈਡੀਸਨ ਫ੍ਰੀ ਆ। ਮੈਂ ਕਹੂੰ ਭਾਈ ਡਾਕਟਰਾਂ ਕੋਲ ਤਰਲੇ ਨਾ ਮਾਰਦੇ ਫਿਰੋ, ਜਿਹਨੂੰ ਕੋਈ ਪ੍ਰੋਬਲਮ ਆ ਇੱਕ ਵਾਰ ਜ਼ਰੂਰ ਮਿਲੋ, ਸਲਾਹ ਜ਼ਰੂਰ ਲਓ, ਲਿਓ ਜਾਂ ਨਾ ਲਿਓ ਗੱਲ ਮੈਟਰ ਬਾਅਦ ਦਾ।
ਹੂੰ ਹੂੰ ਆ ਬਾਈ ਕੈਨੇਡਾ ਛੱਡ ਕੇ ਪੱਕੇ ਤੌਰ ਤੇ ਪੰਜਾਬ 'ਚ ਆ ਗਿਆ। ਕਿੰਨਾ ਭਾਰ ਘਟਾਇਆ ਜੀ?
ਮੈਂ ਨੌਂ ਕਿੱਲੋ ਘਟਾਏ ਚਾਲੀ ਦਿਨ ਦੇ ਵਿੱਚ।
ਚਾਲੀ ਦਿਨ ਦੇ ਵਿੱਚ।
ਹਾਂਜੀ।
ਭਾਰ ਇੰਨਾ ਵੱਧ ਕਿਉਂ ਗਿਆ ਸੀ?
ਇਹ ਬਾਹਰ ਖਾਣੇ ਪੀਣੇ ਕਰਕੇ ਹੋ ਗਿਆ ਜੀ।
ਅੱਛਾ, ਚਲੋ ਵਧੀਆ ਗੱਲ ਆ ਬਈ। ਤੇ ਆਹ ਸਰਦਾਰ ਜੀ ਦਵਿੰਦਰ ਸਿੰਘ ਖੱਟੜਾ ਜੀ, ਇਹ ਭਾਰ ਘਟਾਉਣ ਦਾ ਕੰਮ ਕਰਦੇ ਨੇ। ਤੇ ਕਿੰਨੇ ਕੁ ਟਾਈਮ 'ਚ ਭਾਰ ਘਟਾ ਦੋਗੇ ਜੀ?
ਸਰ ਜੀ, ਪਹਿਲੇ ਦਿਨ ਤੋਂ ਹੀ ਸਾਡਾ ਰਿਜ਼ਲਟ ਸਟਾਰਟ ਹੋ ਜਾਂਦਾ।
ਹੂੰ
ਬਾਕੀ ਤਿੰਨ ਦਿਨ ਦੀ ਅਸੀਂ ਮਨੀ ਬੈਕ ਗਾਰੰਟੀ ਕਹਿੰਦੇ ਆ।
ਹੂੰ
ਜੇ ਕਿਸੇ ਵੀ ਪਰਸਨ ਨੂੰ ਨਹੀਂ ਰਿਜ਼ਲਟ ਆਉਂਦਾ, ਉਹ ਖੁੱਲੇ ਡੱਬੇ ਦੇ ਜਾਓ, ਪੈਸੇ ਲੈ ਜਾਓ।
ਅੱਛਾ।
ਬਾਕੀ ਸਾਡੀ ਸਰ ਖੱਟੜਾ ਨਿਊਟ੍ਰੀਸ਼ਨ ਨਾਮ ਤੇ ਇੰਸਟਾਗ੍ਰਾਮ ਆਈਡੀ ਬਣੀ ਹੋਈ ਆ, ਤੁਸੀਂ ਉੱਥੇ ਡੇਲੀ ਦੇ ਡੇਲੀ ਰਿਜ਼ਲਟ ਚੈੱਕ ਕਰ ਸਕਦੇ ਆ ਸਰ ਉੱਥੇ।
ਹੂੰ ਉੱਥੇ ਜਾ ਕੇ ਬਈ ਰਿਜ਼ਲਟ ਵੀ ਚੈੱਕ ਕਰ ਸਕਦੇ ਹੋਗੇ ਤੇ ਪਹਿਲੇ ਤਿੰਨ ਦਿਨਾਂ ਦੇ ਵਿੱਚ ਵਿੱਚ ਫਰਕ ਪੈਣਾ ਸ਼ੁਰੂ ਹੋ ਜੂਗਾ ਜੀ।
ਬਿਲਕੁਲ, ਪਹਿਲੇ ਦਿਨ ਤੋਂ ਹੀ ਰਿਜ਼ਲਟ ਸਟਾਰਟ ਹੋ ਜਾਊ ਹੋ ਜਾਊਗਾ ਜੀ।
ਇੱਕ ਸਭ ਤੋਂ ਵੱਡਾ ਸਵਾਲ ਆ ਜੀ, ਕਹਿੰਦੇ ਜਿੰਨਾ ਚਿਰ ਤਾਂ ਇਹ ਨਿਊਟ੍ਰੀਸ਼ਨ ਖਾਓ ਓਨਾ ਟਾਈਮ ਦਾ ਭਾਰ ਘਟਦਾ ਰਹਿੰਦਾ, ਵੀ ਬਾਅਦ ਚ ਇੱਕੋ ਦਮ ਵੱਧਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਨਹੀਂ ਹੋਊਗਾ ਜੀ। ਇੱਕ ਨਾ ਸਾਡਾ ਜਿਹੜਾ ਨਿਊਟ੍ਰੀਸ਼ਨ ਦਾ ਰੋਲ ਆ, ਉਹ ਸਿਰਫ ਚਾਲੀ ਪਰਸੈਂਟ ਆ, ਸੱਠ ਪਰਸੈਂਟ ਤੁਹਾਡੀ ਹੋਮ ਡਾਈਟ ਆ।
ਹੂੰ ਫਿਰ
ਅਸੀਂ ਅਸੀਂ ਅਗਲੇ ਨੂੰ ਨੇਚਰ ਤਰੀਕੇ ਨਾਲ weight ਘੱਟ ਕਰਦੇ ਆ, ਨਾ ਕਿ ਨਿਊਟ੍ਰੀਸ਼ਨ ਤੇ ਡਿਪੈਂਡ ਕਰਦੇ ਆ।
ਹੋਮ ਡਾਈਟ ਦਾ ਸਾਨੂੰ ਕੀ ਪਤਾ ਲੱਗੂ ਵੀ ਕੀ ਖਾਣਾ ਹੈਗਾ?
ਉਹ ਸਰ ਆਪ- ਆਪਾਂ ਨੇ ਜਿਹੜੀ ਘਰ ਦੀ ਹੀ ਡਾਈਟ ਆ, ਉਹੀ ਆਪਾਂ ਨੇ ਖਾਣੀ ਆ।
ਨਹੀਂ, ਸਾਨੂੰ ਪਤਾ ਕਿਵੇਂ ਲੱਗੂ ਅੱਜ ਕੀ ਖਾਣਾ ਅੱਜ ਕੀ ਖਾਣਾ?
ਇੱਕ ਟਾਈਮ ਦਾ ਖਾਣਾ ਸਾਡੇ ਵੱਲੋਂ ਹੋਊਗਾ, ਦੋ ਟਾਈਮ ਦਾ ਅਗਲੋ ਅਗਲੇ ਨੇ ਆਪਦੇ ਘਰ ਘਰ ਦੀ ਡਾਈਟ ਖਾਣੀ ਹੈ ਸਰ।
ਤੁਸੀਂ WhatsApp ਤੇ ਹਰ ਰੋਜ਼ ਭੇਜਿਆ ਕਰੋਗੇ?
ਸਰ, ਸਾਡਾ ਮਾਰਨਿੰਗ ਟਾਈਮ ਤੇ ਡੇਲੀ ਸਾਡੇ ਵ- ਤੁਹਾਡੇ WhatsApp number ਤੇ ਡਾਈਟ ਪਲਾਨ ਜਾਊਗਾ।
ਹੂੰ
ਅਗਲੇ ਤੇ ਸਾਨੂੰ ਡੇਲੀ ਮਾਰਨਿੰਗ ਟਾਈਮ ਤੇ ਕੰਡੇ ਤੇ ਖੜ ਕੇ weight ਭੇਜਣਾ ਡੇਲੀ।
ਸੋ ਦੋਸਤੋ, ਤੁਹਾਡੇ ਜਿਹੜੇ ਮੋਟਾਪੇ ਤੋਂ ਪਰੇਸ਼ਾਨ ਦੋਸਤ ਨੇ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਜ਼ਰੂਰ ਕਰ ਦਿਓ। ਜੇਕਰ ਉਹਨਾਂ ਨੇ ਵੀ ਆਪਣਾ ਭਾਰ ਘਟਾਉਣਾ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਲਿਓ। ਸਕਰੀਨ ਤੇ ਚੱਲੀ ਜਾਂਦਾ ਨੰਬਰ। ਕਈ ਵਾਰ ਕਾਲ ਨਹੀਂ ਲੱਗਦੀ, ਬਿਜੀ ਕਾਲ ਆਉਂਦੀ ਆ, ਤਾਂ WhatsApp ਤੇ ਹੈਲੋ ਲਿਖ ਕੇ ਭੇਜ ਦਿਓ, ਤੁਹਾਨੂੰ ਆਪੇ ਰਿਪਲਾਈ ਕਰਨਗੇ। ਠੀਕ ਹੈ ਜੀ, ਕਰੋਗੇ ਰਿਪਲਾਈ?
ਬਿਲਕੁਲ ਬਿਲਕੁਲ ਜਵਾਬ ਦਊਗਾ।
ਤੇ ਹੁਣ
ਕਈ ਵਾਰ ਕਾਲਾਂ ਹੀ ਇੰਨੀਆਂ ਹੋ ਜਾਂਦੀਆਂ ਨੇ ਸਰ, ਜਵਾਬ ਨਹੀਂ ਦਿੱਤਾ ਜਾਂਦਾ।
ਹੂੰ ਤੇ ਦੂਜੀ ਗੱਲ ਬਾਈ, ਇਹ ਆਪਣੇ ਇੰਸਟਾਗ੍ਰਾਮ ਆਈਡੀ ਤੇ ਆ ਤੁਹਾਡੇ ਸਾਹਮਣੇ ਸਕਰੀਨਸ਼ਾਟ ਪਾਇਆਗਾ, ਇਹਦੇ ਤੇ ਹਰ ਰੋਜ਼ ਦੇ ਰਿਜ਼ਲਟ ਪਾਉਂਦੇ ਰਹਿੰਦੇ ਹੈਗੇ।
ਬਿਲਕੁਲ ਜਵਾਬ ਮਿਲੂਗਾ ਸਭ ਨੂੰ।
ਬਾਕੀ ਜੇ ਕਿਸੇ ਨੇ ਭਾਰ ਘਟਾਉਣਾ ਜੀ, ਕੀ ਤੁਹਾਡੇ ਦਫ਼ਤਰ ਅਮਲੋਹ ਆਉਣਾ ਪਊਗਾ?
ਸਾਡੇ ਦਫ਼ਤਰ ਤੁਸੀਂ ਆ ਸਕਦੇ ਆ, ਸਾਡਾ ਅਮਲੋਹ ਦਫ਼ਤਰ ਆ ਜੀ, ਕੈਲਗਰੀ ਰੈਸਟੋਰੈਂਟ ਤੇ ਬਿਲਕੁਲ ਨਾਲ ਆ, ਖੰਨਾ ਰੋਡ ਪੈ ਜਾਂਦਾ।
ਹੂੰ
ਬਾਕੀ ਸਾਰਾ ਸਾਡੀ ਆਲ ਇੰਡੀਆ ਕੋਰੀਅਰ ਚਾਰਜਰ ਬਿਲਕੁਲ ਫ੍ਰੀ ਆ, ਬੇ ਘਰੇ ਬੈਠੇ ਮੰਗਾ ਸਕਦੇ ਆ।
ਘਰੇ ਬੈਠੇ ਹੀ ਮੰਗਵਾ ਸਕਦੇ ਆ।
ਬਾਕੀ ਜੇ ਕਿਸੇ ਨੇ ਬਾਹਰਲੀ ਕੰਟਰੀ 'ਚ ਮੰਗਾਉਣਾ ਤਾਂ ਉਹਨਾਂ ਦਾ ਕੋਰੀਅਰ ਚਾਰਜਰ ਐਕਸਟਰਾ ਲੱਗ ਜੂਗਾ ਸਰ।
ਹੂੰ ਠੀਕ ਆ ਬਾਈ, ਕਰ ਦਿਓ ਵੀਡੀਓ ਸ਼ੇਅਰ, ਜਿਹਨੇ ਵੀ ਭਾਰ ਘਟਾਉਣਾ ਹੈਗਾ ਕਰ ਲਿਓ ਬਾਈ ਉਹਨਾਂ ਨਾਲ ਕੰਟੈਕਟ। ਧੰਨਵਾਦ।